ਮੁਕੇਰੀਆਂ ਅਧੀਨ ਆਉਂਦੇ ਪਿੰਡ ਬੁੱਢਾ ਬਾੜ ਦੇ ਵਿੱਚ ਬੀਤੀ ਰਾਤ ਚੋਰਾਂ ਵੱਲੋਂ ਦੋ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਵਿੱਚ ਚੋਰਾਂ ਵੱਲੋਂ ਘਰ ਦੀਆਂ ਗਰਿੱਲਾਂ ਪੁੱਟ ਕੇ ਅੰਦਰ ਦਾਖਲ ਹੋ ਕੇ ਤਕਰੀਬਨ ਦੋਹਾਂ ਘਰਾਂ ਦੇ ਵਿੱਚੋਂ ਅਠਾਰਾਂ ਤੋਲੇ ਸੋਨਾ ਤੇ ਸਾਢੇ ਚਾਰ ਲੱਖ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਅਮਿਤ ਜੜਿਆਲ ਨੇ ਦੱਸਿਆ ਕਿ ਸਵੇਰੇ ਜਦੋਂ ਉਹ ਸੁੱਤੇ ਉੱਠੇ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਇੱਕ ਕਮਰੇ ਵਿੱਚ ਖਿਲਾਰਾ ਪਿਆ ਹੋਇਆ ਸੀ। ਜਦੋਂ ਉਹਨਾਂ ਨੇ ਇਸ ਗੱਲ ਦੀ ਜਾਂਚ ਕੀਤੀ ਤਾਂ ਪਤਾ ਲੱਗਾ ਕਿ ਉਹਨਾਂ ਦੇ ਘਰ ਵਿੱਚ ਚੋਰੀ ਹੋ ਗਈ ਹੈ। ਚੋਰਾਂ ਵੱਲੋਂ ਉਹਨਾਂ ਦੇ ਤਕਰੀਬਨ ਨੌਂ ਤੋਲੇ ਸੋਨੇ ਦੇ ਗਹਿਣੇ ਤੇ ਉਹਨਾਂ ਦੇ ਭਰਾ ਦੇ ਵਿਦੇਸ਼ ਜਾਣਾ ਸੀ, ਜਿਸ ਲਈ ਉਹਨਾਂ ਨੇ ਘਰ ਦੇ ਵਿੱਚ ਤਕਰੀਬਨ ਸਾਢੇ ਚਾਰ ਲੱਖ ਰੁਪਏ ਦੀ ਨਕਦੀ ਰੱਖੀ ਹੋਈ ਸੀ, ਉਹ ਵੀ ਚੋਰ ਨਾਲ ਲੈ ਕੇ ਫਰਾਰ ਹੋ ਗਏ। ਚੋਰ ਉਹਨਾਂ ਦੇ ਘਰ ਦੇ ਅੰਦਰ ਗਰਿੱਲ ਪੱਟ ਕੇ ਦਾਖਲ ਹੋਏ ਤੇ ਅੰਦਰ ਦਾਖਲ ਹੋ ਕੇ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਗਰਿੱਲ ਨੂੰ ਲਾਗੇ ਵਗਦੀ ਨਹਿਰ ਦੇ ਵਿੱਚ ਸੁੱਟ ਦਿੱਤਾ। ਉੱਥੇ ਉਹਨਾਂ ਦੇ ਘਰ ਦੇ ਕੁਝ ਹੀ ਦੂਰੀ ਦੇ ਉੱਤੇ ਰਵਿੰਦਰ ਸਿੰਘ, ਜਿਨ੍ਹਾਂ ਦੇ ਘਰ ਵਿੱਚ ਵੀ ਚੋਰੀ ਹੋਈ, ਉਹਨਾਂ ਦੇ ਘਰ ਦੇ ਕਮਰੇ ਦੀ ਗਰਿੱਲ ਪੁੱਟ ਕੇ ਉਹਨਾਂ ਦੀ ਅਲਮਾਰੀ ਦੇ ਵਿੱਚੋਂ ਤਕਰੀਬਨ ਸਾਢੇ ਨੌਂ ਤੋਲੇ ਸੋਨੇ ਦੇ ਗਹਿਣੇ ਤੇ ਦਸ ਹਜ਼ਾਰ ਰੁਪਏ ਨਕਦੀ ਚੋਰ ਲੈ ਕੇ ਫਰਾਰ ਹੋ ਗਏ। ਦੋਹਾਂ ਪੀੜਤ ਪਰਿਵਾਰਾਂ ਨੇ ਦੱਸਿਆ ਹੈ ਕਿ ਚੋਰੀ ਦੇ ਵੇਲੇ ਉਹ ਸੁੱਤੇ ਹੋਏ ਸਨ, ਹੋ ਸਕਦਾ ਹੈ ਕਿ ਚੋਰਾਂ ਨੇ ਉਹਨਾਂ ਨੂੰ ਕੋਈ ਨਸ਼ੀਲੀ ਚੀਜ਼ ਸੁੰਘਾ ਦਿੱਤੀ ਹੋਵੇ। ਪੀੜਤ ਪਰਿਵਾਰ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਉੱਥੇ ਹੀ ਮੌਕੇ ਤੇ ਪਹੁੰਚੇ ਐਸਐਚਓ ਹਾਜੀਪੁਰ ਪੰਕਜ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਪਿੰਡ ਬੁੱਢਾਵਾਰ ਵਿਖੇ ਦੋ ਘਰਾਂ ਵਿੱਚ ਚੋਰੀ ਹੋਣ ਦੀ ਇਤਲਾਹ ਮਿਲੀ ਸੀ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਫੋਰੈਂਸਿਕ ਟੀਮਾਂ ਤੇ ਨਾਲ ਹੀ ਡੌਗ ਸਕੁਆਡ ਦੀ ਟੀਮ ਬੁਲਾ ਲਈ ਗਈ ਹੈ। ਮੌਕੇ ਤੇ ਮਿਲੇ ਫਿੰਗਰਪ੍ਰਿੰਟ ਤੇ ਹੋਰ ਟੈਕਨੀਕਲ ਤਰੀਕਿਆਂ ਨਾਲ ਜਾਂਚ ਤੋਂ ਬਾਅਦ ਜਲਦੀ ਹੀ ਚੋਰ ਫੜ ਲਏ ਜਾਣਗੇ।
ਕੀ ਨਾਮ ਵੀਰੇ ਤੁਹਾਡਾ?
ਮੇਰਾ ਨਾਮ ਹੈ ਜੀ ਅਮਿਤ ਜਰਿਆਲ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਬੁੱਢਾ ਬੜ।
ਤੇ ਕੀ ਗੱਲਬਾਤ ਹੋਈ ਵੀਰੇ ਅੱਜ?
ਗੱਲਬਾਤ ਜੀ, ਸਵੇਰੇ ਚਾਰ ਵਜੇ ਮੇਰੀ ਵੱਡੀ ਭਰਜਾਈ ਜਿੱਦਾਂ ਉੱਠੇ ਆ, ਉਹਨਾਂ ਨੇ ਆਪਣੇ ਕਮਰੇ ਦਾ ਲੋਕ ਦੇਖਿਆ ਕਿ ਬੰਦ ਹੀ ਅੰਦਰਲੀ ਸਾਈਡ ਤੋਂ, ਕਿ ਅਸੀਂ ਬਾਹਰ ਸੁੱਤੇ ਦੇ ਸੀਗੇ।
ਜੀ। ਅੱਛਾ ਜੀ।
ਜਿੱਲੇ ਆਪਾਂ ਪਿਛਲੇ ਪਾਸੇ ਘੁੰਮ ਕੇ ਦੇਖਿਆ ਗ- ਆਪਣੇ ਰੂਮ ਦਾ ਗਲੀ ਵਿੱਚ ਜਾ ਕੇ, ਤੇ ਗਲੀ ਵਿੱਚੋਂ ਗ੍ਰਿਲ ਪੁੱਟੀ ਦੀ ਸੀਗੀ। ਕੋਈ ਅੰਦਰ ਗਿਆ, ਉਹਨਾਂ ਅੰਦਰ ਜਾ ਕੇ ਸਾਡਾ ਪੇਟੀਆਂ, ਟਰੰਕ, ਅਲਮਾਰੀ, ਸਭ ਕੁਝ ਬੈੱਡ ਬੁੱਡ ਧਲੋਫ ਕੇ ਉਹਦੇ ਵਿੱਚੋਂ ਤਕਰੀਬਨ ਨੌ ਸਾਢੇ ਨੌ ਤੋਲੇ ਸੋਨਾ ਸੀਗਾ, ਵਿੱਚੋਂ ਚਾਰ ਸਾਢੇ ਚਾਰ ਲੱਖ ਦੇ ਕਰੀਬ ਕੈਸ਼ ਸੀਗਾ।
ਜੀ।
ਉਹ ਲੈ ਕੇ ਜੀ ਭੱਜ ਗਏ, ਸਾਨੂੰ ਕੁਝ ਨਹੀਂ ਪਤਾ ਚੱਲਿਆ ਜੀ। ਅਸੀਂ ਅਸੀਂ ਘਰ 'ਚ ਚਾਰ ਪੰਜ ਮੈਂਬਰ ਬੱਚਿਆਂ ਸਮੇਤ ਆਪਾਂ ਛੇ ਸੱਤ ਬੰਦੇ ਹੈਗੇ ਘਰ ਸੁੱਤੇ ਦੇ, ਸਾਨੂੰ ਕੁਝ ਨਹੀਂ
ਤੁਸੀਂ ਘਰ 'ਤੇ ਮੌਜੂਦ ਸੀ ਜਦੋਂ ਚੋਰੀ ਹੋਈ?
ਨਹੀਂ, ਜਿੱਦਾਂ ਕੋਈ ਬਾਜ ਬੂਝ ਜਾਂਦੀ ਜਾਂ ਕੋਈ ਦਰਵਾਜ਼ਾ ਖੜਕਾ ਹੋਇਆ ਤਾਂ?
ਪਤਾ ਲੱਗਾ। ਕੁਝ ਆਵਾਜ਼ ਨਹੀਂ ਆਇਆ ਜੀ, ਕੁਝ ਕੋਈ ਹਰਕਤ ਨਹੀਂ ਹੋਈ।
ਉਹਨਾਂ ਹੌਲੀ ਕੀਤੀ, ਗ੍ਰਿਲ ਪੱਟੀ ਆ, ਅੰਦਰੋਂ ਜਾ ਕੇ ਦਰਵਾਜ਼ਾ ਬੰਦ ਕੀਤਾ।
ਕੋਈ ਹਰਕਤ ਨਹੀਂ ਹੋਈ, ਸਾਨੂੰ ਕੋਈ ਨਹੀਂ ਪਤਾ ਲੱਗਾ ਉਹਦੇ ਬਾਰੇ।
ਜੀ।
ਆਪਾਂ ਸੁੱਤੇ ਸੁੱਤੇ ਸਵੇਰੇ ਚਾਰ ਵਜੇ ਪਤਾ ਲੱਗਾ ਜੀ ਸਾਨੂੰ ਕਿ ਸਾਡਾ ਦਰਵਾਜ਼ਾ ਅੰਦਰੋਂ ਲੋਕ ਹੈ। ਜਿੱਦਾਂ ਹੀ ਬੈਕ ਸਾਈਡ ਤੋਂ ਘੁੰਮ ਕੇ ਆਏ, ਗ੍ਰਿਲ ਪੁੱਟੀ ਪਈ। ਗ੍ਰਿਲ ਵੀ ਬੜੇ ਪਿਆਰ ਨਾਲ ਪੁੱਟੀ ਪਈ ਜੀ, ਕੋਈ ਨੈਟ ਨਹੀਂ ਟੇਢਾ ਹੋਇਆ, ਕੋਈ ਗ੍ਰਿਲ ਨਹੀਂ ਟੇਢੀ ਹੋਈ, ਪਿਆਰ ਨਾਲ ਪੁੱਟ ਕੇ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਵੀਰੇ ਜਿਹੜੇ ਕਰਕੇ?
ਨੁਕਸਾਨ ਦੱਸੇ ਕਰਦੇ ਜੀ ਚਾਰ ਚਾਰ ਸਾਢੇ ਸਵਾ ਚਾਰ ਸਾਢੇ ਚਾਰ ਲੱਖ ਰੁਪਏ ਕੈਸ਼ ਸੀਗਾ ਔਰ ਨੌ ਸਾਢੇ ਨੌ ਤੋਂ ਤੋਲੇ ਸੋਨਾ ਸੀਗਾ ਜੀ।
ਅੱਛਾ ਜੀ।
ਬਸ ਇਹ ਪਰਸ ਸੀਗਾ ਬ੍ਰਦਰ ਦਾ, ਉਹਦੇ ਵਿੱਚ ਆਧਾਰ ਕਾਰਡ ਵਗੈਰਾ, ਪੈਨ ਕਾਰਡ ਵਗੈਰਾ, ਏਟੀਐਮ ਵਗੈਰਾ, ਕੈਸ਼ ਸੀਗਾ ਉਹਦੇ ਦੋ ਚਾਰ ਹਜ਼ਾਰ ਰੁਪਈਆ, ਮਤਲਬ ਸਭ ਕੁਝ ਲੈ ਗਏ।
ਹਾਂ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਛਾ ਜੀ।
ਇਹੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਜੀ ਕਿ ਹੁਣ ਚੋਰਾਂ ਨੂੰ ਫੜੋ, ਗਰੀਬ ਬੰਦੇ ਆ ਅਸੀਂ ਜੀ। ਤੇ ਉਹ ਵੱਡੇ ਨੇ ਮੰਗ ਮੁੰਗ ਕੇ ਕਿਤੋਂ ਪੈਸੇ ਕੀਤੇ, ਹੁਣ ਬਾਹਰ ਜਾਣਾ, ਵੀਜ਼ਾ ਲੱਗਿਆ ਜਿਹੜਾ, ਥੋੜੇ ਦਿਨ ਨੂੰ ਟਿਕਟ ਕਰਵਾਉਣੀ ਸੀ, ਉਹ ਸਾਰੇ ਪੈਸੇ ਲੁੱਟ ਕੇ ਲੈ ਗਏ ਜੀ। ਪ੍ਰਸ਼ਾਸਨ ਅੱਗੇ ਇਹੀ ਵੀ ਕਿ ਕੋਈ ਹੱਲ ਕਰੋ ਸਾਡਾ ਜੀ, ਗਰੀਬ ਬੰਦੇ ਆਪਾਂ।
ਜੀ, ਕੀ ਨਾਮ ਹੈ ਜੀ ਤੁਹਾਡਾ?
ਰਵਿੰਦਰ ਸਿੰਘ।
ਅੱਛਾ ਜੀ, ਕੀ ਵਾਰਦਾਤ ਹੋਈ ਜੀ ਪੂਰੀ ਤੁਹਾਡੇ ਘਰ ਕੱਲ੍ਹ, ਕੀ ਗੱਲਬਾਤ ਹੋਈ?
ਜਿਹੜੇ ਸਵੇਰੇ ਮੈਂ ਉੱਠਿਆ, ਇਹ ਵਹੁਟੀ ਉੱਠੀ ਆ, ਨਿਆਣਾ ਜਾਂਦਾ ਪੜ੍ਹਨ, ਤੇ ਇੱਕ ਕੱਪੜੇ ਲੱਗੀ ਨੂੰ ਲਿਜਾਣ, ਤੇ ਜਿਹੜੇ ਦੇਖਿਆ ਨੇ ਉਹ ਖਲਾਰਾ ਪਿਆ ਤੇ ਲਾਪੀ ਕਿਆ ਗਾਂ ਗੱਲਾਂ ਲਾਪੀ ਕਰਨ, ਸੱਸ ਮੇਰੀ ਖਲਾਰਾ ਪਾ ਗਈ ਹੈ। ਤੇ ਮੈਂ ਉੱਠ ਕੇ ਆਇਆ, ਫਿਰ ਮੈਂ ਕਿਹਾ ਦੇਖਣਾ ਕਿਹੜਾ ਖਲਾਰਾ, ਕਹਿੰਦੀ ਪਾ ਗਈ ਹੈ। ਇਹ ਗਿਆ, ਖਲਾਰਾ ਪਿਆ। ਮੈਂ ਕਿਹਾ ਇਹ ਖਲਾਰਾ ਆਪੇ ਡਿੱਪਿਆ ਹੋਏਗਾ ਪਿੱਛੇ ਬਾਰੀ ਦਿਓ। ਕਹਿੰਦੀ ਆਪੇ ਨਹੀਂ ਡਿੱਗਿਆ, ਇਹ ਇਹ ਸੁੱਟਿਆ ਕਿਸੇ ਨੇ। ਮੈਂ ਸੁੱਟਿਆ, ਫਿਰ ਮੈਂ ਤਾਕੀ ਹੀ ਗਾੜੀ, ਮੈਂ ਹੱਥ ਮਾਰਿਆ ਨੂੰ ਤੇ ਦੇਖਿਆ ਤਾਂ ਤਾਕੀ ਪੁੱਟੀ ਪਈ ਗਲੇ ਸਾਰੀ।
ਜੀ। ਅੱਛਾ ਜੀ।
ਹਾਂ, ਇਹ ਗੱਲ ਹੋਈ।
ਪਤਾ ਵੀ ਨਹੀਂ ਲੱਗਾ ਕਿ ਜੇ ਜਦੋਂ ਚੋਰ ਆਏ ਜਾਂ ਕਿਵੇਂ ਤੁਸੀਂ ਘਰ 'ਚ ਹੀ ਮੌਜੂਦ ਸੀ ਸਾਰੇ?
ਕੋਈ ਘਰ ਹੀ ਹੈ, ਕੋਈ ਪਤਾ ਨਹੀਂ ਲੱਗਾ ਜੀ।
ਅੱਛਾ ਜੀ।
ਸੁੱਤੇ ਰਹੇ, ਕੋਈ ਪਤਾ ਨਹੀਂ ਲੱਗਾ।
ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਦੁਕਾਨ ਜੀ ਗਹਿਣਾ ਨੌ ਕੁ ਤੋਲੇ।
ਅੱਛਾ ਜੀ।
ਹਾਂ, ਤੇ ਦਸ ਹਜ਼ਾਰ ਰੁਪਈਆ ਦਾ।
ਅੱਛਾ ਜੀ।
ਇਹਨੂੰ ਵੀ ਪਤਾ, ਵਹੁਟੀ ਰੱਖਿਆ ਨੇ। ਇਹਨੂੰ ਇੱਥੇ ਸਾਰਾ ਸਮਾਨ ਆਹੀ ਜ਼ਮੀਨ ਵੀ ਵੈਸੇ ਨਾ ਹੀ ਕਰਾਤੀ ਦੀ ਇਹਦਾ ਕੋਈ ਇਹਨਾਂ ਕਰਾਤੀ। ਮੈਂ ਕਿਹਾ ਛੱਡ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਦੇਖੋ, ਇਨਸਾਫ ਮਿਲਣਾ ਚਾਹੀਦਾ, ਹੋਰ ਕੀ ਹੈ। ਗਰੀਬ ਆਦਮੀ ਬੜੀ ਮਿਹਨਤ ਨਾਲ ਪੈਸਾ ਪੈਸਾ ਕਰਕੇ ਜੋੜਿਆ ਤੇ ਮਗਰੋਂ ਲੈ ਕੇ ਉਹ ਘੜੀ 'ਚ ਖਾਲੀ ਕਰ ਗਏ ਸਾਰੇ।
ਠੀਕ ਹੈ ਜੀ।
ਹੂੰ।
ਨਾਮ ਤੁਹਾਡਾ?
ਮੇਰਾ ਨਾਮ ਸਰ ਸੰਗਰਾਮ ਸਿੰਘ ਹੈ।
ਸਰ, ਜੋ ਅੱਜ ਪਿੰਡ ਵਿੱਚ ਤੁਹਾਡੇ ਵਾਰਦਾਤ ਹੋਈ ਹੈ, ਕੀ ਗੱਲਬਾਤ ਹੋਈ ਜੀ?
ਇਹ ਵਾਰ-ਵਾਰ ਜੀ ਦੋ ਹੋਈਆਂ ਸਾਡੇ ਚੋਰੀਆਂ ਰਾਤ, ਔਰ ਅਣਪਛਾਤੇ ਬੰਦੇ ਆ, ਅਸੀਂ ਕਹਿ ਨਹੀਂ ਸਕਦੇ ਕੌਣ ਕਰ ਗਏ ਹੈ। ਬਾਕੀ ਜੋ ਹੋਇਆ ਬਹੁਤ ਮਾੜਾ ਹੋਇਆ। ਅਸੀਂ ਪਿੰਡ ਵਾਸੀ ਹੋਰ ਵੀ ਰਹਿੰਦੇ ਆ ਇੱਥੇ, ਅਗਰ ਇਹਨਾਂ ਚੋਰਾਂ ਦਾ ਮੂੰਹ ਇਸ ਢੰਗ ਨਾਲ ਪੈ ਗਿਆ ਤੇ ਹੋਰ ਵੀ ਕਈ ਘਰਾਂ 'ਚ ਇਹੋ ਜਿਹੀਆਂ ਵਾਰਦਾਤਾਂ ਹੋਣ ਦੀ ਸੰਭਾਵਨਾ ਹੈ। ਔਰ ਇਹਦੇ ਵਿੱਚ ਇੱਕ ਸਾਨੂੰ ਹੋਰ ਖਬਰ ਲੱਗੀ ਹੈ ਕਿ ਰਾਤ ਇਹ ਦੋ ਵਾਰਦਾਤਾਂ ਤੋਂ ਬਾਅਦ ਇਹ ਕਿਸੇ ਹੋਰ ਦੇ ਘਰ ਵੀ ਵੜੇ ਆ। ਉਹ ਪਰਿਵਾਰ ਸਾਡਾ ਫੌਜੀ ਹੈ, ਉਹ ਰਾਤ ਆਪਣੀ ਛੱਤ ਤੇ ਚੜ੍ਹ ਕੇ ਜਿਸਲੇ ਤੇ ਇਹ ਬੰਦਾ ਸੀ ਕੋਈ ਲੱਕੜਾਂ 'ਚ ਲੁੱਕ ਗਿਆ।
ਅੱਛਾ ਜੀ।
ਉਹਨਾਂ ਨੇ ਫਿਰ ਨਿਗਰਾਨੀ ਕੀਤੀ ਹੈ ਤੇ ਇਹ ਭੱਜ ਕੇ ਬਾਗ 'ਚ ਵੜ ਗਿਆ। ਇਹ ਰਾਤ ਕੋਈ ਡੇਢ ਕੁ ਵਜੇ ਦੀ ਗੱਲ ਹੈ। ਉਹ
ਟੋਟਲ ਕਿੰਨਾ ਕੁ ਨੁਕਸਾਨ ਹੋਇਆ ਦੋਵਾਂ ਘਰਾਂ 'ਚ?
ਦੋਨਾਂ ਤਰ੍ਹਾਂ ਦਾ ਨੁਕਸਾਨ ਮੰਨ ਕੇ ਚੱਲੋ ਜੀ ਲਗਭਗ ਕੈਸ਼ ਪਲੱਸ ਗਹਿਣੇ ਬਾਈ ਕੁ ਲੱਖ ਰੁਪਏ ਦਾ ਹੈ।
ਟੋਟਲ ਸਾਰੇ ਸਮਾਨ ਜਿਹੜਾ?
ਹਾਂਜੀ ਹਾਂਜੀ, ਬਾਈ ਲੱਖ ਰੁਪਏ ਦਾ ਕੈਸ਼ ਕੈਸ਼ ਹੈ ਤੇ ਸੋਨਾ ਆ, ਗਹਿਣੇ ਆ ਲੇਡੀਜ਼ ਦੇ।
ਅੱਛਾ,
ਪਿੰਡ ਵਾਸੀ ਹੀ ਹੁੰਦੇ ਫਿਰ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਜੀ ਪ੍ਰਸ਼ਾਸਨ ਨੂੰ ਕਿ ਇਸ ਪ੍ਰਤੀ ਸਖਤਾਈ ਨਾਲ ਕਾਰਵਾਈ ਕੀਤੀ ਜਾਏ, ਚੋਰਾਂ ਨੂੰ ਪਕੜਿਆ ਜਾਏ ਔਰ ਉਹਨਾਂ ਨੂੰ ਸਹੀ ਸਜ਼ਾ ਮਿਲਣੀ ਚਾਹੀਦੀ ਹੈ। ਪ੍ਰਸ਼ਾਸਨ ਅਗਰ ਕੋਈ ਉਹਨਾਂ ਦੀ ਅਵ- ਕੀ ਕੀ ਕਹਿੰਦੇ ਆ ਗਵਾਹੀ ਪੇਸ਼ ਕਰਕੇ ਜਾਂ ਉਹਨਾਂ ਦੀ ਜ਼ਮਾਨਤ ਕਰੇ, ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ ਇਹ ਬੰਦਿਆਂ ਨੂੰ। ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਤਾਂ ਜੋ ਬਾਕੀ ਹੋਰਨਾਂ ਨੂੰ ਵੀ ਨਸੀਹਤ ਮਿਲੇ।
ਠੀਕ ਹੈ, ਧੰਨਵਾਦ।
ਓਕੇ।
ਸਰ, ਅੱਜ ਬੁੱਢਾ ਬਾੜ ਦੇ ਪਿੰਡ ਵਿੱਚ ਚੋਰੀ ਹੋਈ, ਕੀ ਵਾਰਦਾਤ ਹੋਈ ਜੀ?
ਤੇ ਬੁੱਢਾਵੜ ਪਿੰਡ ਦੇ ਵਿੱਚ ਰਾਤ ਜਿਹੜੀ ਬੀਤੀ ਰਾਤ ਵਿੱਚ ਦੋ ਚੋਰੀਆਂ ਹੋਈਆਂ ਜੀ, ਅਲੱਗ-ਅਲੱਗ ਘਰਾਂ ਵਿੱਚ ਚੋਰੀਆਂ ਹੋਈਆਂ ਜੀ। ਇੱਕ ਮਹਿੰਦਰ ਸਿੰਘ ਦੇ ਘਰ ਚੋਰੀ, ਇੱਕ ਬਲਜੀ- ਇੱਕ ਜੀ ਮਨਜੀਤ ਸਿੰਘ ਦੇ ਘਰ ਚੋਰੀ ਹੋਈ ਹੈ ਜੀ। ਇਸ ਚੋਰੀ ਦੇ ਸੰਬੰਧ ਵਿੱਚ ਅਸੀਂ ਜਿਹੜੀ ਤਫਤੀਸ਼ ਕਰ ਰਹੇ ਹਾਂ ਜੀ, ਅਸੀਂ ਡੌਗ ਸਕੁਆਡ ਟੀਮ ਤੇ ਪਲੱਸ ਫਿੰਗਰਪ੍ਰਿੰਟ ਟੀਮ ਬੁਲਾਈ ਗਈ ਹੈ ਜੀ। ਸਾਡੇ ਵੀ ਜਿਹੜਾ ਅਸਲ ਜਿਹੜੇ ਦੋਸ਼ੀ ਉਹਨਾਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਊਗਾ ਤੇ ਇਹਨਾਂ ਨੂੰ ਛੇਤੀ ਤੋਂ ਛੇਤੀ ਟ੍ਰੇਸ ਕੀਤਾ ਜਾਊਗਾ।
ਹਾਂਜੀ, ਕਿਸੇ ਤੇ ਅ, ਅ, ਸ਼ੱਕ ਸ਼ੁਕ ਜਾਂ ਅ, ਹਾਂਜੀ ਆਪਣੇ ਡੌਗ ਸਪੋਟ ਜਾਂ
ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਜੀ, ਜਿੱਥੇ ਵੀ ਸ਼ੱਕ ਹੋਏ ਦੱਸਣਗੇ, ਕੋਈ ਸਾਨੂੰ ਹੋਗਾ ਜੀ, ਉਹਦੇ ਬਾਰੇ ਪਤਾ ਕੀਤਾ ਜਾਊਗਾ ਜੀ। ਜਿਹੜਾ ਵੀ ਇਸ ਮੁਲਜ਼ਮ ਪਾਇਆ ਗਿਆ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
ਜਿਹੜੇ ਬੰਦੇ ਪੁਰਾਣੇ ਬੰਦੇ ਚੋਰੀ ਚਾਰੀ ਕਰਦੇ ਆ, ਜੇ ਕਿਤੇ ਉਹਨਾਂ ਦੇ ਫਿੰਗਰਪ੍ਰਿੰਟ ਮਿਲਦੇ ਕੋਈ ਇੱਦਾਂ ਹੋ ਸਕਦਾ ਇਦਾਂ ਜਿੱਦਾਂ ਕਿਤੇ ਚੋਰੀ?
ਹਾਂਜੀ ਹਾਂਜੀ ਉਹਨਾਂ ਦਾ ਸਾਡੇ ਕੋਲ ਫਿੰਗਰਪ੍ਰਿੰਟ ਵਗੈਰਾ ਦਾ ਰਿਕਾਰਡ ਹੁੰਦਾ ਜੀ, ਉਹਨਾਂ ਨੂੰ ਲੈ ਕੇ ਦੁਬਾਰਾ ਅਸੀਂ ਉਹਨਾਂ ਨੂੰ ਇਨਵੈਸਟੀਗੇਸ਼ਨ ਕਰਾਂਗੇ ਜੀ, ਸ਼ਾਮਲ ਤਫਤੀਸ਼ ਕਰਾਂਗੇ, ਉਹਨਾਂ ਸਾਰੇ ਬੰਦਿਆਂ ਨੂੰ ਕਰਾਂਗੇ, ਉਹਨਾਂ ਨੂੰ ਪੁੱਛਗਿੱਛ ਕਰਾਂਗੇ ਸਾਰਿਆਂ ਕਰਕੇ।
ਹਾਂ, ਤੇ ਕੀ ਇਹ ਕਿ ਆਪਣਾ ਮੈਸੇਜ ਕੀ ਦੇਣਾ ਚਾਹੁੰਦੇ ਤੁਸੀਂ ਆਮ ਪਬਲਿਕ ਨੂੰ?
ਆਮ ਪਬਲਿਕ ਕਹਿੰਦੇ ਕਿ ਅਸੀਂ ਜਿਹੜਾ ਹੁਣ ਡੀਸੀ ਸਾਹਿਬ ਵੱਲੋਂ ਇੱਕ ਹੁਕਮ ਜਾਰੀ ਕੱਲ੍ਹ ਜਾਰੀ ਹੋਇਆ ਵੀ ਹੁਣ ਪਿੰਡਾਂ ਵਿੱਚ ਠਿੱਕਰੀ ਪਹਿਰੇ ਲਾਏ ਜਾਣ ਜੀ, ਉਹ ਠਿੱਕਰੀ ਪਹਿਰੇ ਜ਼ਰੂਰ ਲਵਾਏ ਜਾਣ। ਠਿੱਕਰੀ ਪਹਿਰੇ ਦੇ ਨਾਲ ਪੁਲਿਸ ਦਾ ਜਿਹੜਾ ਸਹਿਯੋਗ ਕੀਤਾ ਜਾਵੇ। ਜੇ ਤੁਹਾਨੂੰ ਕੋਈ ਮਾੜਾ ਬੰਦਾ ਇਹਦੇ ਵਿੱਚ ਸਾਨੂੰ ਇੱਥੇ ਤੁਹਾਨੂੰ ਫਿਰਦਾ ਨਜ਼ਰ ਆਉਂਦਾ, ਸਾਨੂੰ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ ਤਾਂ ਜੋ ਇਹਨਾਂ ਨੂੰ ਅਸੀਂ ਜਿਹੜੀ ਵਾਧੀਆਂ ਵਾਰਦਾਤਾਂ ਚੋਰੀ ਦੀਆਂ ਉਹਨੂੰ ਟ੍ਰੇਸ ਕੀਤਾ ਜਾ ਸਕੇ।